ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਫਤਿਹ ਸਿੰਘ ਸਵਾਗਤ ਕਰਦਾ ਤੁਹਾਡਾ Punjab P C S Adda two four seven ਦੇ YouTube channel ਦੇ ਉੱਤੇ। ਸੋ ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਬਿਲਕੁਲ ਤੰਦਰੁਸਤ ਹੋਵੋਗੇ। ਅਹ ਇੱਕ ਨਾ ਆਮ ਜਿਹਾ ਸਵਾਲ ਹੁੰਦਾ ਬੱਚਿਆਂ ਦਾ ਕਿ ਸਰ, ਮੇਨਸ ਆਨਸਰ ਰਾਈਟਿੰਗ ਨੂੰ ਕਿਵੇਂ ਆਪਾਂ ਇੰਪਰੂਵ ਕਰ ਸਕਦੇ ਹਾਂ ਜਾਂ ਇਸ ਸਕਿੱਲ ਨੂੰ ਕਿਵੇਂ ਵਧੀਆ ਕਰ ਸਕਦੇ ਹਾਂ। ਐਕਚੁਅਲ ਮੈਂ ਆਨਸਰ ਰਾਈਟਿੰਗ ਨੂੰ ਸਕਿੱਲ ਦੱਸਦਾ ਹੁੰਦਾ, ਐਂਡ ਇਹ ਸਕਿੱਲ ਅਪਣਾਉਣ ਦੇ ਵਿੱਚ ਜਾਂ ਕਹਿ ਲਓ ਸਿੱਖਣ ਦੇ ਵਿੱਚ ਥੋੜ੍ਹਾ ਸਮਾਂ ਲੱਗਦਾ ਆ, ਬਟ ਫਿਰ ਵੀ ਇਹਦੇ ਕੁਝ ਟੈਕਨੀਕਸ ਹੁੰਦੀਆਂ ਨੇ, ਉਹਨੂੰ ਅਸੀਂ ਦੇਖਾਂਗੇ ਅੱਜ ਦੇ ਇਸ ਸੈਸ਼ਨ ਦੇ ਵਿੱਚ। ਤੇ ਨਾਲ ਦੀ ਨਾਲ ਹੀ ਸਾਡਾ ਆਨਸਰ ਕਿੱਦਾਂ ਦਾ ਹੁੰਦਾ ਆ, ਜਦੋਂ ਅਸੀਂ ਇੱਕ ਆਨਸਰ ਲਿਖਦੇ ਹਾਂ ਉਹਦੀਆਂ ਮੇਨ ਡਿਮਾਂਡਸ ਕੀ ਹੁੰਦੀਆਂ ਨੇ, ਐਂਡ ਨਾਲ ਦੀ ਨਾਲ ਹੀ ਆਨਸਰ ਨੂੰ ਸੋਹਣਾ ਕਰਨ ਦੇ ਲਈ, ਵਧੀਆ ਕਰਨ ਦੇ ਲਈ ਅਸੀਂ ਕਿਹੜੀ ਕਿਹੜੀ ਟੈਕਨੀਕ ਦੇ ਉੱਤੇ ਤੇ ਆਨਸਰ ਰਾਈਟਿੰਗ ਨੂੰ ਕਿਵੇਂ ਇੰਪਰੂਵ ਕਰ ਸਕਦੇ ਹਾਂ, ਉਹ ਸਾਰੀਆਂ ਚੀਜ਼ਾਂ ਨੂੰ ਆਪਾਂ ਇਸ ਸੈਸ਼ਨ ਦੇ ਵਿੱਚ ਸਮਝਾਂਗੇ। ਸੋ ਕਰਦੇ ਫਿਰ ਆਪਾਂ ਸ਼ੁਰੂਆਤ। ਬਾਕੀ ਜੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਲੈਣਾ ਜੀ। ਚਲੋ ਲਓ ਜੀ, ਸਭ ਤੋਂ ਪਹਿਲੇ ਨੰਬਰ ਤੇ ਜਦੋਂ ਮੈਂ ਆਨਸਰ ਰਾਈਟਿੰਗ ਦੀ ਗੱਲ ਕਰਦਾ ਤਾਂ answer writing is all about content ਤੁਹਾਡੇ ਕੋਲੇ ਹੋਣਾ ਚਾਹੀਦਾ ਹੈ, ਉਹ ਸਭ ਤੋਂ ਜ਼ਰੂਰੀ ਹੈ। ਵਿਦਆਊਟ ਕੰਟੈਂਟ ਤੁਸੀਂ ਆਪਣੇ ਆਨਸਰ ਨੂੰ ਵਧੀਆ ਨਹੀਂ ਕਰ ਸਕਦੇ, ਤੁਹਾਡੇ ਕੋਲ ਕੰਟੈਂਟ ਹੋਣਾ ਬਹੁਤ ਜ਼ਰੂਰੀ ਹੈ। ਸੈਕਿੰਡ ਨੰਬਰ ਦੇ ਉੱਤੇ ਤੁਹਾਡੀ ਪ੍ਰੈਜੈਂਟੇਸ਼ਨ ਆਨਸਰ ਦੀ, ਇਹ ਆਪਾਂ ਦੇਖਾਂਗੇ, ਤੇ ਸਟਰਕਚਰ ਆਫ ਆਨਸਰ ਕੀ ਹੋਊਗਾ। ਹੁਣ ਪ੍ਰੈਜੈਂਟੇਸ਼ਨ ਦੇ ਵਿੱਚ ਕੀ ਆ ਜਾਊਗਾ? ਕੰਟੈਂਟ, ਆਬਵੀਅਸ ਤੁਹਾਨੂੰ ਪਤਾ ਹੋਊਗਾ ਵੀ ਕੰਟੈਂਟ ਦੇ ਵਿੱਚ ਤੁਹਾਡੇ ਕੋਲ ਡੇਟਾ ਹੋਵੇ ਲਿਖਣ ਨੂੰ, ਤੁਹਾਨੂੰ ਪਤਾ ਹੋਵੇ ਕਿ ਇਸ ਕੁਐਸਚਨ ਦਾ ਥੀਮ ਕੀ ਹੈ, ਤੁਹਾਨੂੰ ਪਤਾ ਹੋਵੇ ਕਿ ਇਹਦਾ ਆਨਸਰ ਕਿੱਦਾਂ ਦਾ ਆ ਸਕਦਾ। ਸੋ ਤੁਹਾਡੇ ਕੋਲੇ ਕੁਝ ਰਿਪੋਰਟਸ ਹੋਣ, ਤੁਹਾਡੇ ਕੋਲੇ ਕੁਝ ਇਨਫੋਰਮੇਸ਼ਨ ਹੋਵੇ, ਤੁਹਾਨੂੰ ਪਤਾ ਹੋਵੇ ਕਿ ਇਸ ਕੁਐਸਚਨ ਦਾ ਡੈਫੀਨੇਸ਼ਨ ਫੜ ਲਓ, ਕਿਸੇ ਐਗਜ਼ਾਮਪਲ ਆ ਗਈ ਕਿਸੇ ਵਰਡ ਦੀ, ਤੁਹਾਨੂੰ ਮਤਲਬ ਮਿਨੀਮਮ ਇਨਫੋਰਮੇਸ਼ਨ ਤੁਹਾਡੇ ਕੋਲੇ ਹੋਵੇ। ਐਮਐਸਪੀ ਦੇ ਉੱਤੇ ਕੁਐਸਚਨ ਹੈ, ਤੁਹਾਡੇ ਕੋਲ ਐਮਐਸਪੀ ਬਾਰੇ ਜਾਣਕਾਰੀ ਹੋਵੇ ਸਾਰੀ, ਠੀਕ ਹੈ। ਸੋ ਕੰਟੈਂਟ ਹੋਣਾ ਬਹੁਤ ਜ਼ਰੂਰੀ ਹੈ। ਉਹ ਕਿੱਥੋਂ ਆ ਸਕਦਾ ਹੈ? ਜਾਂ ਤਾਂ ਤੁਸੀਂ ਖੁਦ ਰਿਸਰਚ ਕਰ ਸਕਦੇ ਹੋ ਅਲੱਗ-ਅਲੱਗ ਸੋਰਸ ਤੋਂ, ਜਾਂ ਫਿਰ ਕੋਈ ਟੀਚਰ ਤੁਹਾਡੀ ਹੈਲਪ ਕਰ ਸਕਦਾ ਹੈ ਜਿੱਥੇ ਤੁਸੀਂ ਪੜ੍ਹ ਰਹੇ ਹੋ, ਉਹ ਤੁਹਾਨੂੰ ਵਧੀਆ ਕੰਟੈਂਟ ਦੇ ਦੂਗਾ। ਹੁਣ ਸੈਕਿੰਡ ਨੰਬਰ ਤੇ ਸਾਡੇ ਕੋਲ ਹੈ ਪ੍ਰੈਜੈਂਟੇਸ਼ਨ ਐਂਡ ਸਟਰਕਚਰ। ਜਦੋਂ ਤਿੰਨੋਂ ਚੀਜ਼ਾਂ ਮਿਲ ਜਾਂਦੀਆਂ ਨੇ, ਤੁਹਾਡਾ ਆਨਸਰ ਜਿਹੜਾ ਉਹ ਕਾਫੀ ਜ਼ਿਆਦਾ ਸੋਹਣਾ ਹੋ ਜਾਂਦਾ ਹੈ। ਲੇਕਿਨ ਉਦੋਂ ਅੱਗੇ ਵਧਣ ਤੋਂ ਪਹਿਲਾਂ ਜਦੋਂ ਅਸੀਂ ਐਗਜ਼ਾਮ ਦੇਖਦੇ ਹਾਂ ਤੇ ਸਾਨੂੰ ਨਾ ਕੋਈ ਵਰਡ ਦੇਖਣ ਨੂੰ ਮਿਲਦੇ ਆ ਅਕਸਰ ਸਾਡੇ ਕੁਐਸਚਨ ਪੇਪਰ ਦੇ ਵਿੱਚ, ਜਿਵੇਂ ਕਿ ਐਕਸਪਲੇਨ ਆ ਗਿਆ, ਡਿਸਕਸ ਆ ਗਿਆ, ਇਲੈਬੋਰੇਟ ਆ ਗਿਆ। ਸੋ ਇਦਾਂ ਦੇ ਬਹੁਤ ਸਾਰੇ ਕੁਐਸ- ਸਾਡੇ ਕੋਲੇ ਵਰਡ ਹੁੰਦੇ ਆ ਜਿੱਥੇ ਬੱਚਾ ਨਾ ਬਹੁਤ ਕਨਫਿਊਜ਼ ਹੁੰਦਾ ਵੀ ਸਰ ਮੈਂ ਕੀ ਕਰਾਂ, ਇਹਦੇ ਵਿੱਚ ਕੀ ਕਰਨਾ ਆ। ਸਿੰਪਲ ਤੁਹਾਨੂੰ ਮੈਂ ਦੱਸੂਗਾ, ਇਹ ਸਾਰੇ ਦੇ ਸਾਰੇ ਵਰਡ ਜਿਹੜੇ ਹੈਗੇ ਤੁਹਾਨੂੰ ਇਹ ਕਿਤੇ ਨਾ ਕਿਤੇ ਕਨਫਿਊਜ਼ ਕਰਨ ਦੇ ਲਈ ਹੁੰਦੇ ਆ। ਮੈਂ ਸਿੰਪਲੀ ਇਹਨਾਂ ਵਰਡਸ ਨੂੰ ਤਿੰਨ ਕੈਟਾਗਰੀ ਵਿੱਚ ਡਿਵਾਈਡ ਕੀਤਾ ਆ। ਜੇ ਤੁਹਾਨੂੰ ਪੁੱਛ ਲਿਆ ਐਕਸਪਲੇਨ, ਐਕਸਪਲੇਨ that, ਤਾਂ ਉੱਥੇ ਉਹਦੇ ਬਾਰੇ ਉਹ ਕੀ ਹੈ, what is, ਕਿਵੇਂ ਕੀ ਹੈ, ਕਿਵੇਂ ਉਹ ਕੰਮ ਕਰਦਾ ਆ, ਇਹ ਦੱਸ ਕੇ ਆਉਣਾ, ਯਾਨੀ ਕਿ ਜੋ ਉਹਦੀ ਪ੍ਰੋਸੈਸਿੰਗ ਹੈ, ਜੋ ਉਹਦੀ ਵਰਕਿੰਗ ਹੈ। ਅਕਸਰ ਅਸੀਂ ਕਹਿੰਦੇ ਵੀ ਕਿਸੇ ਦੇ ਨੈਗੇਟਿਵ ਲਿਖਣੇ, ਪੋਜ਼ਿਟਿਵ ਲਿਖਣੇ। ਨਹੀਂ, ਇੱਥੇ ਨੈਗੇਟਿਵ ਕੁਝ ਵੀ ਨਹੀਂ ਲਿਖਣਾ। ਜੇ ਐਕਸਪਲੇਨ ਆ ਗਿਆ, ਅਸੀਂ ਨੈਗੇਟਿਵ ਨਹੀਂ ਲਿਖਾਂਗੇ, ਅਸੀਂ ਸਿੰਪਲ ਦੱਸਾਂਗੇ ਵੀ ਇਹ ਕੀ ਹੈ, ਕਿੱਦਾਂ ਕੰਮ ਕਰਦਾ ਹੈ ਐਂਡ ਸੋ ਔਨ, ਉਹਦੇ ਪੋਜ਼ਿਟਿਵ ਜੋ ਵੀ ਹੈਗੇ ਆ। ਜੇ ਉਦੋਂ ਬਾਅਦ ਸਾਡੇ ਕੋਲੇ ਇਲਸਟ੍ਰੇਟ ਆਉਂਦਾ ਆ ਵਰਡ, ਤਾਂ ਇਹਦੇ ਵਿੱਚ ਲਿਖਿਆ ਹੈ ਕਿ ਸਾਨੂੰ ਐਗਜ਼ਾਮਪਲ ਦੇਣੀ ਪੈਣੀ ਹੈ। ਇਹਦੇ ਵਿੱਚ ਡਾਇਰੈਕਟਲੀ ਮੰਗਿਆ ਹੈ ਕਿ ਬਾਈ ਮੈਨੂੰ ਆਪਦੇ ਆਨਸਰ ਨੂੰ ਜੋ ਤੁਸੀਂ ਲਿਖੋਗੇ, ਉਹਨੂੰ ਐਗਜ਼ਾਮਪਲ ਦੇ ਰਾਹੀਂ ਤੇ ਡੈਫੀਨੇਸ਼ਨ ਦੇ ਰਾਹੀਂ ਜ਼ਰੂਰ ਜਸਟੀਫਾਈ ਕਰੋ। ਯਾਨੀ ਕਿ ਜੇ ਇਲਸਟ੍ਰੇਟ ਲਿਖਿਆ ਗਿਆ, ਤੁਸੀਂ ਆਨਸਰ ਦੇ ਵਿੱਚ ਐਗਜ਼ਾਮਪਲਸ ਵੀ ਦੇਣੀਆਂ ਨੇ ਤੇ ਡਾਇਗਰਾਮਸ ਵੀ ਬਣਾਉਣੀਆਂ ਨੇ, ਤੁਹਾਡੇ ਲਈ ਮਸਟ ਹੋ ਗਿਆ। ਇਦੋਂ ਬਿਨਾ ਕੋਈ ਵੀ ਵਰਡ ਆਉਂਦਾ ਹੈ ਤੁਹਾਡੇ ਕੁਐਸਚਨ ਦੇ ਵਿੱਚ, ਤਾਂ ਯਾਦ ਰੱਖਿਓ ਇੱਥੇ ਪੋਜ਼ਿਟਿਵ ਨੈਗੇਟਿਵ ਦੋਨੋਂ ਹੀ ਲਿਖਣੇ ਆ। ਬਸ ਪੋਜ਼ਿਟਿਵ ਨੈਗੇਟਿਵ ਲਿਖਣੇ ਆ। ਹਾਂ, ਪੋਜ਼ਿਟਿਵ ਥੋੜਾ ਜ਼ਿਆਦਾ ਰੱਖਾਂਗੇ, ਠੀਕ ਹੈ, ਨੈਗੇਟਿਵ ਥੋੜੇ ਘੱਟ ਰੱਖਾਂਗੇ। ਜਿਵੇਂ ਕ੍ਰਿਟੀਕਲੀ ਆ ਗਿਆ, ਉੱਥੇ ਅਸੀਂ ਟਰਾਈ ਕਰਨਾ ਕਿ ਸੱਠ ਚਾਲੀ ਦਾ ਰੇਸ਼ੋ ਰੱਖ ਲਈਏ। ਜਿੱਥੇ ਕ੍ਰਿਟੀਕਲੀ ਨਾ ਆਇਆ, ਵੈਸੇ ਆ ਗਿਆ, ਐਨਾਲਾਈਜ਼ ਆ ਗਿਆ, ਕਮੈਂਟ ਆ ਗਿਆ, ਉੱਥੇ ਸੱਤਰ ਤੀਹ ਦਾ ਅਸੀਂ ਰੇਸ਼ੋ ਰੱਖ ਸਕਦੇ ਹਾਂ। ਇਹ ਇੱਕ ਸਟੈਂਡਰਡ ਸਾਡੇ ਕੋਲ ਹੈ ਜੋ ਅਸੀਂ ਯੂਪੀਐਸਸੀ ਦੇ ਪੀਸੀਐਸ ਦੇ ਵਿੱਚ ਇਹਨੂੰ ਫੋਲੋ ਕਰਦੇ ਹਾਂ। ਗੋਟ it? ਪਤਾ ਲੱਗ ਗਿਆ? ਮਤਲਬ ਬਹੁਤ ਸਾਰੇ ਬੱਚੇ ਤਾਂ ਉਲਝ ਜਾਂਦੇ ਆ ਵੀ ਸਰ ਇਹ ਵਰਡ ਦਾ ਮੀਨਿੰਗ ਕੀ ਹੈ। I hope ਤੁਹਾਨੂੰ ਕਲੀਅਰ ਹੋ ਗਿਆ ਹੋਊਗਾ ਵੀ ਜੇ ਇਦਾਂ ਦਾ ਆ ਗਿਆ ਤਾਂ ਅਸੀਂ ਕਿੱਦਾਂ ਦਾ ਆਨਸਰ ਆਪਦਾ ਲਿਖ ਸਕਦੇ ਹਾਂ। ਉਸ ਤੋਂ ਬਾਅਦ ਬਹੁਤ ਸਾਰੇ ਇੱਥੇ ਡੈਫੀਨੇਸ਼ਨਾਂ ਲਿਖੀਆਂ ਹੁੰਦੀਆਂ ਨੇ, ਸੋ ਨਹੀਂ, ਛੱਡੋ ਇਹਨਾਂ ਨੂੰ, ਸਿੰਪਲ ਆਪਦੇ ਆਪ ਨੂੰ ਸੌਖਾ ਕਰੋ। ਹੁਣ ਥੀਮ ਸਾਡੇ ਕੋਲੇ ਕਿੱਦਾਂ ਦੇ ਹੋਣਗੇ? ਦੂਜੇ ਨੰਬਰ ਤੇ ਆਪਾਂ ਥੀਮ ਦੀ ਗੱਲ ਕਰਾਂਗੇ ਵੀ ਤੁਹਾਡੇ ਕੋਲ ਥੀਮ ਹੋਣੇ ਚਾਹੀਦੇ ਤੁਹਾਡੇ ਆਨਸਰ ਨੂੰ ਲਿਖਣ ਦੇ ਲਈ। ਹੁਣ ਜਦੋਂ ਮੈਂ ਸਟਰਕਚਰ ਦੀ ਗੱਲ ਕਰਦਾ ਹਾਂ, ਤੁਸੀਂ ਪੜ੍ਹਦੇ ਹੋ, ਤੁਹਾਨੂੰ ਪਤਾ ਇੰਟਰੋਡਕਸ਼ਨ ਲਿਖਣੀ ਆ, ਬਾਡੀ ਲਿਖਣੀ ਆ ਤੇ ਕਨਕਲੂਜਨ ਲਿਖਣਾ ਆ। ਜਦੋਂ ਇੰਟਰੋਡਕਸ਼ਨ ਲਿਖਣੀ ਆ ਤਾਂ ਟਰਾਈ ਕਰਿਓ ਵੀ ਇੰਟਰੋਡਕਸ਼ਨ ਦੇ ਵਿੱਚ ਤੁਸੀਂ ਕਿੱਦਾਂ ਦਾ ਥੀਮ ਯੂਜ਼ ਕਰਨਾ। ਮਤਲਬ ਕੋਈ ਕੁਐਸਚਨ ਆਇਆ, ਜਿਵੇਂ ਜੀ ਐਸ ਵਨ ਦਾ ਆ ਗਿਆ, ਜੀ ਐਸ ਟੂ ਦਾ ਆ ਗਿਆ, ਜੀ ਐਸ ਥ੍ਰੀ ਦਾ ਆ ਗਿਆ, ਜੀ ਐਸ ਫੋਰ ਦਾ ਆ ਗਿਆ, ਸਭ ਦੇ ਵਿੱਚ ਵੱਖਰਾ ਥੀਮ ਹੋਊਗਾ। ਥੀਮ ਇਨ ਦਾ ਸੈਂਸ, ਮੰਨ ਲਓ ਕਿਤੇ ਤੁਸੀਂ ਡੈਫੀਨੇਸ਼ਨ ਲਿਖ ਸਕਦੇ ਹੋ, ਕਿਤੇ ਤੁਸੀਂ ਕੋਈ ਇਦਾਂ ਦੀ ਤੁਹਾਡੇ ਕੋਲੇ ਕੁਐਸਚਨ ਆ ਜਿਹਦਾ ਰਿਜ਼ਲਟ ਕੀ ਨਿਕਲ ਕੇ ਆਇਆ ਹੈ ਨਾ। ਫੋਰ ਐਗਜ਼ਾਮਪਲ ਮਹਾਰਾਜਾ ਰਣਜੀਤ ਸਿੰਘ ਦੇ ਉੱਤੇ ਆ ਗਿਆ, ਉਹਨਾਂ ਦੇ ਹਮਲਿਆਂ ਦਾ ਆ ਗਿਆ ਵੀ ਉਹਨਾਂ ਨੇ ਕਿੱਦਾਂ ਆਪਦੇ ਏਰੀਆ ਨੂੰ ਐਕਸਪੈਂਡ ਕੀਤਾ ਸੀਗਾ। ਸੋ it means ਉਹ ਰਿਜ਼ਲਟ ਦੇ ਉੱਤੇ ਤੁਸੀਂ ਦੱਸ ਸਕਦੇ ਹੋ ਇੰਟਰੋਡਕਸ਼ਨ ਦੇ ਵਿੱਚ ਕਿ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਸੀਗਾ, ਉਹ ਬਹੁਤ ਵਾਸਟ ਸੀਗਾ, ਉਹ ਸਤਲੁਜ ਤੋਂ ਲੈ ਕੇ ਪੇਸ਼ਾਵਰ ਤੱਕ ਸੀਗਾ, ਉਹਨਾਂ ਦੇ ਰਾਜ ਦਾ ਰਿਜ਼ਲਟ ਆ ਗਿਆ। ਇਹਦੇ ਨਾਲ ਨਾਲ ਹੀ ਕੋਈ ਕਰੰਟ ਦਾ, ਮੰਨ ਲਓ ਤੁਸੀਂ ਦੇਖਿਆ ਵੀ ਸਰ ਜੀ ਐਸ ਫੋਰ ਦੇ ਵਿੱਚ ਕੁਐਸਚਨ ਆ ਗਿਆ, ਤਾਂ ਉੱਥੇ ਕਰੰਟ ਦਾ ਕੋਈ ਨਾ ਕੋਈ ਇੰਟਰੋਡਕਸ਼ਨ ਦੇ ਵਿੱਚ ਤੁਸੀਂ ਯੂਟਿਲਾਈਜੇਸ਼ਨ ਕਰ ਸਕਦੇ ਹੋ। ਐਂਡ ਇਦਾਂ ਹੀ ਅਸੀਂ ਹਿਸਟੋਰੀਕਲੀ ਵੀ ਯੂਜ਼ ਕਰ ਸਕਦੇ ਹਾਂ, ਖਾਸ ਕਰ ਜਦੋਂ ਕਿਤੇ ਕਲਚਰ ਦੀ ਗੱਲ ਆਉਂਦੀ ਹੈ ਤਾਂ ਉੱਥੇ ਅਸੀਂ ਹਿਸਟੋਰੀਕਲੀ, ਯਾਨੀ ਮੈਨੂੰ ਪਤਾ ਹੋਊਗਾ ਕਿ ਮੈਂ ਥੀਮ ਲਿਖਣਾ ਆ, ਜਦੋਂ ਮੈਂ ਇੰਟਰੋਡਕਸ਼ਨ ਲਿਖਣਾ, ਮੇਰੇ ਕੋਲ ਤਿੰਨ ਚਾਰ ਚੀਜ਼ਾਂ ਦਿਮਾਗ 'ਚ ਘੁੰਮਣਗੀਆਂ ਵੀ ਕੀ ਇਹਦੇ ਵਿੱਚ ਇੰਟਰੋਡਕਸ਼ਨ ਮੈਂ ਯੂਜ਼ ਕਰ ਸਕਦਾ ਜਾਂ ਕਰ ਸਕਦੀ ਹਾਂ, ਜਾਂ ਮੈਂ ਇਹਦੇ ਵਿੱਚ ਆਪਣਾ ਜਿਹੜਾ ਹੈਗਾ ਰਿਜ਼ਲਟ ਓਰੀਐਂਟਡ ਹੋ ਸਕਦੀ ਮੇਰਾ ਜਿਹੜਾ ਜੋ ਵੀ ਮੇਰੀ ਇੰਟਰੋਡਕਸ਼ਨ ਹੋਊਗੀ, ਕਿ ਉਹ ਕਰੰਟ ਬੇਸਡ ਹੋ ਸਕਦੀ ਹੈ ਜਾਂ ਫਿਰ ਹਿਸਟੋਰੀਕਲ ਬੇਸਡ ਹੋ ਸਕਦੀ ਹੈ, ਅਕੋਰਡਿੰਗ ਟੂ ਪੇਪਰ ਉਹ ਵੇਰੀ ਕਰੂਗੀ, ਠੀਕ ਹੈ। ਹੁਣ ਜਿਵੇਂ ਜੀ ਐਸ ਫੋਰ ਆ, ਉਹ 'ਚ ਸਾਡਾ ਜ਼ਿਆਦਾਤਰ ਕਰੰਟ ਦੇ ਓਰੀਐਂਟਡ ਹੀ ਹੋਊਗਾ, ਉਹਦੇ ਵਿੱਚ ਅਸੀਂ ਨਹੀਂ ਜਾ ਸਕਦੇ। ਸੋ ਇਹ ਚੀਜ਼ਾਂ ਤੁਸੀਂ ਧਿਆਨ ਦੇ ਵਿੱਚ ਜ਼ਰੂਰ ਰੱਖਣੀਆਂ ਨੇ। ਉਸ ਤੋਂ ਬਾਅਦ ਜਦੋਂ ਮੈਂ ਗੱਲ ਕਰਦਾ ਬਾਡੀ ਪਾਰਟ ਦੀ, ਜੋ ਮੇਨ ਹੈ ਸਾਡੇ ਕੋਲ। ਹੁਣ ਬਾਡੀ ਪਾਰਟ ਦੇ ਵਿੱਚ ਕੋਈ ਵੀ ਜਦੋਂ ਅਸੀਂ ਗੱਲ ਕਰਾਂਗੇ, ਸਪੈਸ਼ਲੀ ਉਹ ਵਾਲੇ ਜਿਵੇਂ G S three, G S four ਦੀ ਗੱਲ ਕਰ ਲਓ, ਜ਼ਿਆਦਾਤਰ ਜਿਹੜੇ ਟੌਪਿਕ ਹੁੰਦੇ ਉਹ ਐਪਲੀਕੇਬਿਲਿਟੀ ਤੇ ਹੁੰਦੇ ਨੇ, ਠੀਕ ਹੈ, ਵੀ ਇੱਥੇ ਐਪਲੀਕੇਸ਼ਨ ਦੀ ਕਿੱਦਾਂ ਦੀ ਸੀਗੀ। ਸੋ ਜਦੋਂ ਤੁਸੀਂ ਇਹ ਪੜ੍ਹੋਗੇ, ਜਿਹੜਾ ਵੀ ਥੀਮ ਆ ਗਿਆ, ਜਿਹੜਾ ਵੀ ਟੌਪਿਕ ਆ ਗਿਆ, ਉਹਦੇ ਵਿੱਚ ਘੱਟੋ ਘੱਟ ਤਿੰਨ ਚੀਜ਼ਾਂ ਤੁਹਾਨੂੰ ਜ਼ਰੂਰ ਪਤਾ ਹੋਣੀਆਂ ਚਾਹੀਦੀਆਂ ਨੇ। ਪਹਿਲੇ ਨੰਬਰ ਦੇ ਉੱਤੇ ਉਹਨੂੰ ਅਸੀਂ ਕਹਿੰਦੇ ਯੂਪੀਸੀ, ਮਤਲਬ ਕਿ ਉਹਦਾ ਯੂਜ਼ ਕੀ ਹੈ ਜਾਂ ਐਪਲੀਕੇਸ਼ਨ ਕੀ ਹੈ ਉਹਦੇ ਉਹਦੇ ਪ੍ਰੋਜ਼ ਐਂਡ ਕੌਨਸ, ਜਾਂ ਕਹਿ ਲਓ ਉਹਦੇ ਪੋਜ਼ਿਟਿਵ ਐਂਡ ਨੈਗੇਟਿਵਸ। ਹਾਲਾਂਕਿ ਇੱਥੇ ਮੈਂ ਜੋ ਨੈਗੇਟਿਵ ਨੂੰ ਜ਼ਿਆਦਾਤਰ ਮੈਂ ਵਰਡ ਯੂਜ਼ ਕਰਦਾ, ਲਿਮਿਟੇਸ਼ਨ ਵਰਡ ਮੈਂ ਜ਼ਿਆਦਾ ਯੂਜ਼ ਕਰਦਾ, ਵੀ ਲਿਮਿਟੇਸ਼ਨ ਲਿਖਿਆ ਕਰੋ, ਚੈਲੰਜ ਲਿਖਿਆ ਕਰੋ, ਠੀਕ ਹੈ। ਸੋ ਇਹ ਤਿੰਨ ਚੀਜ਼ਾਂ ਸਾਨੂੰ ਉਸ ਟੌਪਿਕ ਦੇ ਬਾਰੇ ਪਤਾ ਹੋਣੀਆਂ ਚਾਹੀਦੀਆਂ ਨੇ। ਮੰਨ ਲਓ ਤੁਹਾਡਾ ਜੀ ਐਸ ਵਨ ਦੇ ਵਿੱਚੋਂ ਕੋਈ ਕੁਐਸਚਨ ਆ ਗਿਆ, ਜਿਵੇਂ ਖਾਸ ਕਰ ਆਪਾਂ ਗੱਲ ਕਰਾਂਗੇ ਆਰਟ ਐਂਡ ਕਲਚਰ, ਉੱਥੇ ਤਾਂ ਤੁਹਾਨੂੰ ਬੇਸਿਕ ਪਤਾ ਹੋਵੇ ਉਹਦਾ ਵੀ ਅੱਛਾ ਇਹ ਕਿੱਦਾਂ ਬਣਿਆ ਸੀਗਾ, ਇਹਦਾ ਕੰਪੈਰੀਜ਼ਨ ਕੀ ਆ, ਉਹ ਹੋ ਗਿਆ ਸਾਡੇ ਕੋਲੇ, ਠੀਕ ਹੈ। ਅਸੀਂ ਜੀਓਗ੍ਰਾਫੀ ਦੀ ਗੱਲ ਕਰ ਲਈਏ, ਉੱਥੇ ਸਾਨੂੰ ਇਹ ਚੀਜ਼ਾਂ ਕੰਮ ਆਉਣਗੀਆਂ ਵੀ ਉਹਦੀ ਐਪਲੀਕੇਬਿਲਿਟੀ ਕੀ ਆ, ਇਹਦੀ ਐਪਲੀਕੇਸ਼ਨ ਕੀ ਆ, ਯੂਜ਼ ਕੀ ਆ। ਤੇ ਐਪਲੀਕੇਸ਼ਨ ਦਾ ਮਤਲਬ ਹੈ ਫੰਕਸ਼ਨਿੰਗ ਟਾਈਪ। ਮੰਨ ਲਓ ਆ ਗਿਆ ਸਾਈਕਲੋਨ ਦੇ ਉੱਤੇ, ਸੋ ਉਹਦੀ ਫੰਕਸ਼ਨਿੰਗ ਕੀ ਆ, ਉਹਦੇ ਇੰਪੈਕਟ ਕੀ ਆ, ਠੀਕ ਹੈ, ਪੋਜ਼ਿਟਿਵ ਐਂਡ ਨੈਗੇਟਿਵ ਟਾਈਪ, ਇਹ ਅਸੀਂ ਕਰ ਸਕਦੇ। ਇੱਦੀ ਜਦੋਂ ਅਸੀਂ ਗੱਲ ਕਰਦੇ ਹਾਂ ਕਨਕਲੂਜਨ ਦੀ, ਤਾਂ ਕਨਕਲੂਜਨ ਦੇ ਵਿੱਚ ਟਰਾਈ ਕਰਨਾ ਆ, ਤੁਸੀਂ ਆਪਦੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਯਾਦ ਰੱਖਿਓ ਕਿ ਮੇਰਾ ਕਨਕਲੂਜਨ ਵੇ ਫਾਰਵਰਡ ਵਾਲਾ ਹੋਣਾ ਚਾਹੀਦਾ ਹੈ। ਹਮੇਸ਼ਾ ਮੈਂ ਪੋਜ਼ਿਟਿਵ ਚੀਜ਼ਾਂ ਨੂੰ ਹੀ ਲੈ ਕੇ ਜਾਣਾ ਹੈ, ਫਿਊਚਰਿਸਟਿਕ ਹੋਵੇ ਮੇਰਾ ਕਨਕਲੂਜਨ, ਸਕੀਮਸ ਜਿਹੜੀਆਂ ਹੈਗੀਆਂ ਉਹ ਮੇਰੇ ਇਹਦੇ ਜਿਹੜੀਆਂ ਹੈਗੀਆਂ ਇਹਦੇ ਵਿੱਚ ਆਉਣੀਆਂ ਚਾਹੀਦੀਆਂ ਨੇ, ਐਂਡ ਰਿਪੋਰਟਸ ਤੁਸੀਂ ਟਰਾਈ ਕਰ ਸਕਦੇ ਹੋ ਕਿ ਕਨਕਲੂਜਨ ਦੇ ਵਿੱਚ ਯੂਜ਼ ਕਰ ਲਓ। ਜੇ ਇਦਾਂ ਕਰੋਗੇ ਤਾਂ ਕਿਤੇ ਨਾ ਕਿਤੇ ਤੁਹਾਡਾ ਆਨਸਰ ਵਧੀਆ ਹੋ ਜਾਊਗਾ, ਘੱਟ ਟਾਈਮ 'ਚ ਤੁਸੀਂ ਲਿਖ ਸਕਦੇ ਹੋ। ਮਤਲਬ ਇਹ ਚੀਜ਼ਾਂ ਤੁਹਾਡੇ ਦਿਮਾਗ 'ਚ ਹੋਣ। ਕੋਈ ਕੁਐਸਚਨ ਆਇਆ, ਇੰਟਰੋਡਕਸ਼ਨ ਦਿਮਾਗ 'ਚ ਲਿਖ ਸੋਚੀ ਆ, ਅੱਛਾ ਲਿਖਣੀ ਆ, ਤੇ ਦਿਮਾਗ 'ਚ ਆਵੇ ਵੀ ਇਹਨਾਂ ਵਿੱਚੋਂ ਕਿਹੜੇ ਮੈਂ ਥੀਮ ਨੂੰ ਯੂਜ਼ ਕਰ ਸਕਦਾ ਜਾਂ ਕਰ ਸਕਦੀ ਹਾਂ। ਬਾਡੀ ਦੀ ਗੱਲ ਆ ਗਈ, ਤੁਹਾਨੂੰ ਪਹਿਲਾਂ ਪਤਾ ਹੋਵੇ ਕਿ ਉਹਦੀ ਐਪਲੀਕੇਬਿਲਿਟੀ ਕੀ ਆ, ਉਹਦੇ ਪ੍ਰੋਜ਼ ਐਂਡ ਲਿਮਿਟੇਸ਼ਨਸ ਤੁਹਾਨੂੰ ਉਸ ਟੌਪਿਕ ਦੇ ਪਹਿਲਾਂ ਪਤਾ ਹੋਣ। ਯਾਨੀ ਕੋਈ ਟੌਪਿਕ ਤਿਆਰ ਕਰਨਾ ਤੇ ਤਿੰਨ ਚੀਜ਼ਾਂ ਜ਼ਰੂਰ ਯਾਦ ਰੱਖ ਲਿਓ ਉਹਦੀਆਂ, ਠੀਕ ਹੈ। ਉਹਦੀ ਪ੍ਰੋਸੈਸਿੰਗ ਕੀ ਆ, ਕਿਵੇਂ ਉਹ ਕੰਮ ਕਰਦਾ, ਉਹ ਤਾਂ ਆਬਵੀਅਸ ਆ, ਜਦੋਂ ਤੁਸੀਂ ਕੋਈ ਡੈਫੀਨੇਸ਼ਨ ਪੜ੍ਹਦੇ ਹੋ ਤੁਹਾਨੂੰ ਸਮਝ ਲੱਗ ਜਾਂਦੀ ਹੈ। ਕਨਕਲੂਜਨ ਪੋਜ਼ਿਟਿਵ ਰੱਖਣਾ ਆ, ਫਿਊਚਰਿਸਟਿਕ। ਜਿਵੇਂ ਮੈਂ ਅਕਸਰ ਕਹਿੰਦਾ ਹੁੰਦਾ ਵੀ ਅਸੀਂ ਕਿਸੇ ਨੂੰ ਮਿਲਦੇ ਹਾਂ ਤਾਂ ਕਹਿੰਦਾ ਵੀ ਚੰਗਾ ਬਾਈ, ਬਾਈ, ਟਾਟਾ, ਸਤਿ ਸ਼੍ਰੀ ਅਕਾਲ, ਮਿਲ ਕੇ ਜਾਂਦੇ, ਵਧੀਆ ਲੱਗਿਆ ਤੁਹਾਡੇ ਨਾਲ। ਗੁੱਸੇ ਹੋ ਕੇ ਤਾਂ ਜਾਂਦੇ ਨਹੀਂ ਕਿਸੇ ਨਾਲ, ਚਾਹੇ ਸਾਨੂੰ ਬੰਦਾ ਨਾ ਹੀ ਚੰਗਾ ਲੱਗਾ ਹੋਵੇ, ਹੈਨਾ। ਸੋ ਉਹ ਗੱਲ ਆ ਵੀ ਅਸੀਂ ਉਹਨੂੰ ਵਧੀਆ ਹੀ ਕਹਿ ਕੇ ਜਾਣਾ ਹੈ। ਇਹ ਤਾਂ ਹੋ ਗਿਆ ਸਾਡੇ ਕੋਲ ਥੀਮ। ਹੁਣ ਜੇ ਮੈਂ ਪ੍ਰੈਜੈਂਟੇਸ਼ਨ ਦੀ ਗੱਲ ਕਰਾਂ, ਸਟਰਕਚਰ ਦੀ ਗੱਲ ਕਰਾਂ ਵੀ ਕਿੱਦਾਂ ਦਾ ਹੋਊਗਾ ਸਾਡਾ ਸਟਰਕਚਰ ਦੇਖਣ ਨੂੰ, ਉਹਦੇ ਵਿੱਚ ਰੀਡੇਬਿਲਟੀ ਹੋਣੀ ਬਹੁਤ ਜ਼ਰੂਰੀ ਆ, ਠੀਕ ਹੈ। ਥੀਮ ਅਸੀਂ ਦੇਖ ਲਿਆ, ਹੁਣ ਰੀਡੇਬਿਲਟੀ ਮਤਲਬ ਤੁਹਾਡਾ ਇਦਾਂ ਦਾ ਆਨਸਰ ਲਿਖਿਆ ਹੋਵੇ ਕਿ ਉਹ ਦੇਖਣ ਨੂੰ ਰੀਡੇਬਲ ਹੋਵੇ। ਅਕਸਰ ਲੋਕੀ ਕਹਿੰਦੇ ਲਿਖਾਈ ਸੋਹਣੀ ਆ, ਨਹੀਂ, ਲਿਖਾਈ ਦਾ ਫਰਕ ਪੈਂਦਾ? ਹਾਂਜੀ ਪੈਂਦਾ ਆ। ਲਿਖਾਈ ਬਹੁਤ ਇੰਪੋਰਟੈਂਟ ਹੈ। ਸੋਹਣੀ ਨਹੀਂ ਸੋਹਣੀ ਇੱਕ ਵੱਖਰਾ ਕਹਿ ਲਓ ਵੀ ਆਰਗੂਮੈਂਟ ਹੁੰਦਾ, ਬਟ ਰੀਡੇਬਲ ਕਿੰਨਾ ਕੁ, ਤੁਹਾਡਾ ਕੰਟੈਂਟ ਪੜ੍ਹਿਆ ਕਿੰਨਾ ਕੁ ਜਾ ਰਿਹਾ ਹੈ, ਉਹ ਬਹੁਤ ਜ਼ਰੂਰੀ ਹੁੰਦਾ ਵੀ ਪੜ੍ਹਿਆ ਜਾਵੇ ਤੁਹਾਡਾ ਕੰਟੈਂਟ। ਇਹਦੇ ਨਾਲ ਨਾਲ ਹੀ ਕੁਐਸਚਨ ਦੀ ਡਿਮਾਂਡ ਨੂੰ ਮੈਚ ਜ਼ਰੂਰ ਕਰਨਾ, ਜੋ ਕੁਐਸਚਨ 'ਚ ਪੁੱਛਿਆ ਗਿਆ ਹੈ ਉਹ ਲਿਖਣਾ ਹੈ। ਇਹ ਨਹੀਂ ਹੈਗਾ ਵੀ ਤੁਸੀਂ ਕੁਝ ਹੋਰ ਹੀ ਲਿਖੀ ਜਾ ਰਹੇ ਹੋ, ਨਹੀਂ, ਕੁਐਸਚਨ 'ਚ ਜੋ ਪੁੱਛਿਆ ਗਿਆ ਹੈ ਉਹ ਅਸੀਂ ਜ਼ਰੂਰ ਲਿਖਾਂਗੇ ਉਸ ਆਨਸਰ ਦੇ ਵਿੱਚ। ਐਂਡ ਦੇਖਣ ਨੂੰ ਤੁਹਾਡਾ ਆਨਸਰ ਇਦਾਂ ਲੱਗੇ ਵੀ ਉਹਦਾ ਜੀ ਕਰੇ ਪੜ੍ਹਨ ਨੂੰ, ਮਤਲਬ ਜ਼ਿਆਦਾ ਇਹ ਨਾ ਹੋਵੇ ਕਿ ਨੇੜੇ ਨੇੜੇ ਲਿਖਿਆ ਹੋਇਆ, ਸੋਹਣਾ ਸੋਹਣਾ ਸਪੇਸ ਵੀ ਦਿੱਤਾ ਹੋਵੇ, ਜ਼ਿਆਦਾ ਸਪੇਸ ਨਹੀਂ ਦੇਣਾ, ਇਹ ਨਾ ਲੱਗੇ ਕਿ ਬੰਦੇ ਨੇ ਪੇਜ ਭਰਨ ਦੀ ਕੋਸ਼ਿਸ਼ ਕੀਤੀ ਹੈ। ਬਟ ਰੀਡੇਬਿਲਟੀ ਦੇ ਵਿੱਚ ਲੈਂਗ ਉਹਦੀ ਲੈਂਗੁਏਜ ਆ ਜਾਊਗੀ ਐਂਡ ਉਹਦੀ ਪ੍ਰੈਜੈਂਟੇਸ਼ਨ ਆ ਜਾਊਗੀ ਤੇ ਡਿਮਾਂਡ ਪੂਰੀ ਹੋਣੀ ਬਹੁਤ ਜ਼ਰੂਰੀ ਹੈ। ਇੱਕ ਨਾਰਮਲ ਹੁੰਦਾ ਵੀ ਸਰ ਹੈਡਿੰਗ ਬਣਾਈਏ, ਪੁਆਇੰਟਸ ਬਣਾਈਏ, ਫਿਰ ਪੈਰੇ ਦੇ ਵਿੱਚ ਲਿਖੀਏ, ਕਿੱਥੇ ਨੰਬਰ ਜ਼ਿਆਦਾ ਆਉਂਦੇ ਆ? ਇਮਾਨਦਾਰੀ ਨਾਲ ਮੈਂ ਦੱਸਾਂ, ਪੀਪੀਐਸਸੀ ਜਾਂ ਯੂਪੀਐਸਸੀ ਦੀ ਗੱਲ ਕਰ ਲਈਏ, ਉੱਥੇ ਕੋਈ ਵੀ ਇਦਾਂ ਦਾ ਰੂਲ ਐਂਡ ਰੈਗੂਲੇਸ਼ਨ ਨਹੀਂ ਹੈਗਾ ਜੋ ਉਹਨਾਂ ਨੇ ਲਿਖ ਕੇ ਦਿੱਤਾ ਹੋਵੇ ਕਿ ਅਸੀਂ ਪੈਰੇ ਦੇ ਵਿੱਚ ਜ਼ਿਆਦਾ ਨੰਬਰ ਦਿੰਨੇ ਆ ਜਾਂ ਪੁਆਇੰਟ ਦੇ ਵਿੱਚ ਜ਼ਿਆਦਾ ਨੰਬਰ ਦਿੰਨੇ ਆ, ਹੈਡਿੰਗ ਦੇ ਵਿੱਚ ਜ਼ਿਆਦਾ ਨੰਬਰ ਦਿੰਨੇ ਆ। ਕਿਤੇ ਨਹੀਂ ਲਿਖਿਆ। ਲੇਕਿਨ ਹਾਂ, ਇਹ ਜ਼ਰੂਰ ਆ ਵੀ ਪੈਰੇ ਦੇ ਵਿੱਚ ਆਪਾਂ ਨੂੰ ਲੱਗਦਾ ਵੀ ਪੜ੍ਹਨਾ ਥੋੜਾ ਔਖਾ ਲੱਗੂਗਾ ਜਿਹਨੇ ਚੈੱਕ ਕਰਨਾ ਐਗਜ਼ਾਮ, ਤੇ ਇੱਥੇ ਥੋੜਾ ਈਜ਼ੀ ਹੁੰਦਾ ਰੀਡ ਕਰਨਾ। ਤੇ ਮਤਲਬ ਨਾਰਮਲੀ ਜਿਹੜੇ ਵੀ ਟੌਪਰ ਆ ਜਾਂ ਜਦੋਂ ਅਸੀਂ ਮੇਨਸ ਲਿਖੇ ਆ, ਅਸੀਂ ਇਹਨਾਂ ਨੂੰ ਹੀ ਯੂਜ਼ ਕੀਤਾ ਆ। ਉਹਦਾ ਕਾਰਨ ਇਹ ਹੁੰਦਾ ਆ ਵੀ ਰੀਡੇਬਿਲਟੀ ਈਜ਼ੀ ਹੋ ਜਾਂਦੀ ਹੈ ਬੱਚਾ ਐਗਜ਼ਾਮੀਨਰ ਨੂੰ ਲੱਗਦਾ ਵੀ ਠੀਕ ਹੈ, ਹੈਡਿੰਗ ਹੈਗੀ ਆ ਜਾਂ ਅੰਡਰਲਾਈਨ ਕੀਤਾ ਹੋਇਆ, ਉਹਨੂੰ ਸੌਖਾ ਹੁੰਦਾ। ਸੋ ਅਸੀਂ ਉਹਨੂੰ ਔਖਾ ਦੇ ਕੇ ਜਾਵਾਂਗੇ ਤਾਂ ਸ਼ਾਇਦ ਉਹ ਸਾਨੂੰ ਔਖਾ ਕਰੂਗਾ, ਫਿਰ ਫਿਰ ਹੋ ਸਕਦਾ ਤੁਹਾਡਾ ਨੰਬਰ ਇੱਕ ਅੱਧਾ ਜਾਂ ਕਦੇ ਕੀ ਲਿਖਿਆ ਸਮਝ ਨਹੀਂ ਲੱਗਦੀ। ਸੋ ਜਿੰਨਾ ਉਹਨੂੰ ਈਜ਼ੀਲੀ ਰੀਡੇਬਲ ਹੋਊਗਾ, ਓਨਾ ਤੁਹਾਨੂੰ ਉਹ ਜ਼ਿਆਦਾ ਨੰਬਰ ਦੇ ਕੇ ਜਾਊਗਾ। ਸੋ ਅਸੀਂ ਹੈਡਿੰਗ ਤੇ ਪੁਆਇੰਟ ਨੂੰ ਹੀ ਪ੍ਰੈਫਰੈਂਸ ਤੇ ਰੱਖਾਂਗੇ। ਪੈਸੇਜ ਤੋਂ ਮਤਲਬ ਕੋਈ ਰੂਲ ਨਹੀਂ ਹੈਗਾ, ਬਟ ਨਾਰਮਲੀ ਟੌਪਰ ਜਾਂ ਇਹੀ ਦੱਸਦੇ ਆ, ਠੀਕ ਹੈ। ਚਲੋ, ਅੰਡਰਲਾਈਨ ਦਾ ਕੀਵਰਡਸ, ਜਿਹੜੇ ਵੀ ਕੀਵਰਡਸ ਹੈਗੇ ਉਹ ਅੰਡਰਲਾਈਨ ਜ਼ਰੂਰ ਕਰੋ। ਕੁਝ ਇੰਪੋਰਟੈਂਟ ਡੇਟਾ ਤੁਸੀਂ ਮੈਂਸ਼ਨ ਕੀਤਾ, ਕੋਈ ਕਮੇਟੀ ਦੀ ਰਿਪੋਰਟ ਮੈਂਸ਼ਨ ਕੀਤੀ ਆ ਜਾਂ ਕੁਝ ਤੁਸੀਂ ਐਗਜ਼ਾਮਪਲ ਜਾਂ ਜੱਜਮੈਂਟ ਕੀਤੀ ਆ, ਉਹ ਅੰਡਰਲਾਈਨ ਕਰ ਦਿਓ ਵੀ ਇਹ ਖਾਸ ਹੈ ਜੀ, ਠੀਕ ਹੈ। ਉਸ ਤੋਂ ਬਾਅਦ ਸਾਡੇ ਕੋਲੇ ਇਨੋਵੇਟਿਵ ਆਨਸਰ ਹੋਵੇ, ਜਿਵੇਂ ਫਲੋ ਚਾਰਟ ਵਗੈਰਾ ਹੋ ਗਏ, ਟਰੀ ਡਾਇਗਰਾਮ ਵਗੈਰਾ ਹੋ ਗਈਆਂ, ਠੀਕ ਹੈ, ਮੈਪ ਵਗੈਰਾ ਡਰਾ ਕਰ ਦਿਓ, ਹੋਰ ਡਾਇਗਰਾਮ ਜਿੰਨੀਆਂ ਬਣਾ ਸਕਦੇ ਹੋ, ਇਹ ਜ਼ਰੂਰ ਬਣਾਓ। ਇਨੋਵੇਟਿਵ ਆਨਸਰ ਕਰਨਾ ਬਹੁਤ ਜ਼ਰੂਰੀ ਹੈ। ਮੈਂ ਅਕਸਰ ਬੱਚਿਆਂ ਨੂੰ ਕਹਿੰਦਾ ਹੁੰਦਾ ਵੀ ਜਦੋਂ ਆਨਸਰ ਲਿਖੋਗੇ ਨਾ, ਖਾਸ ਕਰ ਜਿਹੜਾ ਕ੍ਰਿਟੀਕਲ ਪਾਰਟ ਹੁੰਦਾ ਆ, ਉਹਨੂੰ ਟਰਾਈ ਕਰਿਆ ਕਰੋ ਫਲੋ ਵਗੈਰਾ ਦੇ ਵਿੱਚ ਹੀ, ਫਲੋ ਡਾਇਗਰਾਮ 'ਚ ਹੀ ਬਣਾ ਦਿਆ ਕਰੋ, ਠੀਕ ਆ। ਬਟ ਇਹ ਵੀ ਦੇਖਣਾ ਵੀ ਇਹ ਨਾ ਹੋਵੇ ਕਿ ਸਾਰੇ ਕੁਐਸਚਨ ਜਿਹੜੇ ਹੈਗੇ ਆ ਤੁਹਾਡੇ ਪੇਪਰ ਦੇ ਉਹ ਸੇਮ ਜਿਹਾ ਫਲੋ ਡਾਇਗਰਾਮ ਹੋਣ, ਚੇਂਜ ਕਰ ਦਿਆ ਕਰੋ। ਇੱਕ ਦੇ ਵਿੱਚ ਟਰੀ ਬਣਾਤੀ, ਇੱਕ ਦੇ ਵਿੱਚ ਕੁਝ ਹੋਰ ਬਣਾਤਾ, ਮਤਲਬ ਅਲੱਗ-ਅਲੱਗ ਜਿਹਾ, ਠੀਕ ਆ, ਉਹ ਦੇਖਣ ਨੂੰ ਵੀ ਸੋਹਣਾ ਲੱਗੇ ਐਂਡ ਉਹ ਰੀਡੇਬਿਲਟੀ ਵੀ ਹੋਵੇ, ਇਹ ਵੀ ਨਾ ਲੱਗੇ ਵੀ ਸੇਮ ਹੀ ਸਾਰਾ ਕੁਝ ਕੀਤਾ ਹੋਇਆ। ਸੋ ਅਸੀਂ ਉਹ ਅਲੱਗ ਜ਼ਰੂਰ ਕਰ ਸਕਦੇ ਹਾਂ। ਕੁਝ ਹੋਰ ਖਾਸ ਐਡਵਾਈਸ ਜਿਵੇਂ ਹੋ ਗਈਆਂ, ਡੇਲੀ ਆਨਸਰ ਰਾਈਟਿੰਗ ਜ਼ਰੂਰ ਕਰਿਆ ਕਰੋ, ਇਹਦੇ ਨਾਲ ਤੁਹਾਨੂੰ ਬਹੁਤ ਇੰਪਰੂਵਮੈਂਟ ਵੇਖਣ ਨੂੰ ਮਿਲੂਗੀ। ਡਿਸਕਸ਼ਨ ਕਰਿਆ ਕਰੋ, ਜਿਵੇਂ ਤੁਹਾਡੇ ਦੋ ਤਿੰਨ ਜਣਿਆਂ ਦਾ ਜੇ ਗਰੁੱਪ ਹੈਗਾ ਆ, ਕੋਈ ਟੌਪਿਕ ਉੱਤੇ ਡਿਸਕਸ਼ਨ ਕਰੋ ਵੀ ਇਹਦਾ ਕੀ ਆਨਸਰ ਆ ਸਕਦਾ। ਐਂਡ ਇਹਦੇ ਨਾਲ ਨਾਲ ਹੀ ਜੇ ਤੁਹਾਨੂੰ ਕਿਸੇ ਹੋਰ ਦੇ ਆਨਸਰ ਚੈੱਕ ਕਰਨ ਦਾ ਮੌਕਾ ਮਿਲਦਾ, ਮੰਨ ਲਓ ਤੁਸੀਂ ਇੱਕ ਕੁਐਸਚਨ ਲਿਖਿਆ, ਨਾਲ ਦੇ ਨੇ ਤੁਹਾਡੇ ਨਾਲ ਸੇਮ ਕੁਐਸਚਨ ਲਿਖਿਆ, ਉਹਨੂੰ ਰੀਡ ਕਰੋ ਵੀ ਉਹਦੇ ਵਿੱਚ ਡਿਫਰੈਂਸ ਕੀ ਆ ਤੁਹਾਡੇ ਤੇ ਉਹਦੇ ਲਿਖੇ ਵਿੱਚ। ਕਈ ਵਾਰ ਕੋਈ ਪੁਆਇੰਟ ਵਧੀਆ ਮਿਲ ਜਾਂਦਾ ਆ। ਐਂਡ ਡਿਸਕਸ਼ਨ ਵਿੱਚ ਬਹੁਤ ਫਾਇਦਾ ਹੁੰਦਾ ਸਾਡੇ ਕੋਲੇ। ਕੰਟੈਂਟ ਦੇ ਵਿੱਚ ਐਗਜ਼ਾਮਪਲ ਵਗੈਰਾ ਤੇ ਡੇਟਾ ਵਗੈਰਾ ਜ਼ਰੂਰ ਯੂਜ਼ ਕਰੋ। ਜਦੋਂ ਕੰਟੈਂਟ ਲਿਖੋਗੇ ਨਾ, ਐਗਜ਼ਾਮਪਲ ਜ਼ਰੂਰ ਮੈਂਸ਼ਨ ਕਰਿਆ ਕਰੋ ਵੀ ਇਹ ਐਗਜ਼ਾਮਪਲ ਆ, ਇਹ ਡੇਟਾ ਸਾਡੇ ਕੋਲ ਇੰਨੇ ਪਰਸੈਂਟ ਇਦਾਂ ਟਾਈਪ। ਮੈਂ ਪਹਿਲਾਂ ਸਾ ਕੁਐਸਚਨ ਦੀ ਡਿਮਾਂਡ ਹੋ, ਇਵੈਲੂਏਸ਼ਨ ਬਹੁਤ ਜ਼ਰੂਰੀ ਹੈ, ਪ੍ਰੋਪਰਲੀ ਇਵੈਲੂਏਸ਼ਨ ਕਰਾਉਂਦੇ ਰਹੋ ਸੋ that ਕਿ ਤੁਹਾਨੂੰ ਤੁਹਾਡੀਆਂ ਗਲਤੀਆਂ ਪਤਾ ਲੱਗਦੀਆਂ ਨੇ ਵੀ ਅੱਛਾ ਮੈਂ ਇੱਥੇ ਇੰਪਰੂਵਮੈਂਟ ਕਰਨੀ ਆ। ਅਸੀਂ ਵੈਸੇ ਨਹੀਂ ਲਿਖੀ ਜਾਣਾ। ਇੱਕ ਹੋਰ ਗੱਲ, ਲਿਖਣ ਤੋਂ ਨਹੀਂ ਡਰਨਾ। ਬਹੁਤ ਸਾਰੇ ਬੱਚੇ ਕਹਿੰਦੇ ਆ ਸਾਨੂੰ ਯਾਦ ਆ, ਨੇੜੇ ਜਾ ਕੇ ਲਿਖ ਲਾਂਗੇ। ਨਹੀਂ, ਕੋਈ ਨਹੀਂ, ਸ਼ੁਰੂ ਕਰੋ, ਅੱਜ ਕਰੋ। ਗਲਤ ਲਿਖਣ ਦਾ ਕੋਈ ਚੱਕਰ ਨਹੀਂ, ਹੌਲੀ ਹੌਲੀ ਸਹੀ ਹੋ ਜਾਊਗਾ, ਲੇਕਿਨ ਲਿਖੋ ਜ਼ਰੂਰ। ਸਾਡੇ ਕੋਲ ਨਾ ਆਫਲਾਈਨ ਬੱਚੇ, ਮੈਂ ਅੱਜ ਹੀ ਥੱਲੇ ਅਸੀਂ ਖੜੇ ਸੀਗੇ, ਮੈਂ, ਜਤਨ ਸਰ ਤੇ ਬਾਕੀ ਸਟੂਡੈਂਟ, ਅਸੀਂ ਨਾ ਜਦੋਂ ਉਹਨਾਂ ਨੂੰ ਆਨਸਰ ਰਾਈਟਿੰਗ ਜਦੋਂ ਆਏ ਉਦੋਂ ਹੀ ਸ਼ੁਰੂ ਕਰਾਤੀ। ਉਹ ਸਾਨੂੰ ਬਾਰ-ਬਾਰ ਕੰਪਲੇਂਟ ਕਰਨ ਵੀ ਸਰ ਤੁਸੀਂ ਤਾਂ ਹੁਣੇ ਸ਼ੁਰੂ ਕਰਾਤੀ ਆ, ਸਾਨੂੰ ਤਾਂ ਕੁਛ ਕੰਟੈਂਟ ਨਹੀਂ ਹੈਗਾ। ਅਸੀਂ ਕਿਹਾ ਕੋਈ ਨਹੀਂ, ਜਿੰਨਾ ਲਿਖ ਸਕਦੇ ਹੋ ਲਿਖੋ, ਮਾੜਾ ਚੰਗਾ ਗਲਤ ਕੋਈ ਚੱਕਰ ਨਹੀਂ। ਹੁਣ ਉਹਨਾਂ ਨੂੰ ਹਜੇ ਲਾ ਲਓ ਵੀ ਪੰਦਰਾਂ ਪੰਦਰਾਂ ਵੀਹ ਦਿਨ ਹੋ ਗਏ ਆ। ਅੱਜ ਸਾਨੂੰ ਕਹਿੰਦੇ ਸੀ ਸਰ ਉਹ ਵਾਲੀ ਮਿਹਨਤ ਅੱਜ ਸਾਨੂੰ ਦਿਖ ਰਹੀ ਹੈ, ਅੱਜ ਵਧੀਆ ਲੱਗ ਰਿਹਾ ਵੀ ਆਨਸਰ ਰਾਈਟਿੰਗ ਦੇਖਦੇ। ਜਦੋਂ ਅਸੀਂ ਕਿਸੇ ਹੋਰ ਨਾਲ ਗੱਲ ਕਰਦੇ ਹਾਂ, ਉਹ ਕਹਿੰਦੇ ਸਾਡੇ ਤਾਂ ਕਿਸੇ ਨੇ ਆਨਸਰ ਰਾਈਟਿੰਗ ਹਜੇ ਕਰਾਈ ਨਹੀਂ ਇੱਦਾਂ। ਅਸੀਂ ਸਟਾਰਟਿੰਗ ਤੋਂ ਹੀ ਰੋਜ਼ ਦਾ ਡੇਢ ਦੋ ਘੰਟੇ ਡੀ ਐਸ ਐਲ ਏ ਦੀ ਕਲਾਸ ਤੇ ਲਾਏ ਹੋਏ ਆ। ਅੱਜ ਉਹ ਕਹਿੰਦੇ ਵੀ ਹਾਂ ਸਰ, ਵਾਕਈ ਸਾਨੂੰ ਇਹਦਾ ਫਾਇਦਾ ਲੱਗ ਰਿਹਾ। ਸੋ ਆਨਸਰ ਰਾਈਟਿੰਗ ਬਹੁਤ ਜ਼ਰੂਰੀ ਹੈ, ਪ੍ਰੈਕਟਿਸ ਬਹੁਤ ਜ਼ਰੂਰੀ ਹੈ। ਕੋਈ ਨਹੀਂ ਅੱਜ ਨਹੀਂ ਲਿਖ ਹੁੰਦਾ, ਕੱਲ੍ਹ ਨੂੰ ਲਿਖਿਆ ਜਾਊਗਾ, ਲੇਕਿਨ ਉਹ ਲਿਖ ਜ਼ਰੂਰ ਹੋਊਗਾ ਆਨਸਰ। ਸਾਨੂੰ ਵਹਿਮ ਹੁੰਦਾ ਵੀ ਮੇਰੇ ਕੋਲ ਕੰਟੈਂਟ ਆ, ਮੈਂ ਲਿਖ ਲੂੰਗਾ, ਮੌਕੇ ਤੇ ਨਹੀਂ ਲਿਖਿਆ ਜਾਂਦਾ। ਤੁਹਾਡਾ ਦਿਮਾਗ ਓਨੀ ਕਨੈਕਟੀਵਿਟੀ ਨਹੀਂ ਕ੍ਰੀਏਟ ਕਰ ਪਾਊਗਾ ਤੁਹਾਡੇ ਜੋ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਡੇਟਾ ਆ, ਤਾਂ ਕਿ ਤੁਹਾਡੇ ਹੱਥ ਦੇ ਰੂਪ 'ਚ ਉੱਤਰ ਪਾਵੇ। ਨਹੀਂ ਹੋਊਗਾ, ਹੋ ਵੀ ਗਿਆ ਤੁਹਾਨੂੰ ਪਤਾ ਨਹੀਂ ਲੱਗਣਾ ਸਟਰਕਚਰ ਕਿੱਦਾਂ ਬਣਾਉਣਾ ਆ, ਠੀਕ ਹੈ। ਸੋ ਸਕਿੱਲ ਬਹੁਤ ਜ਼ਰੂਰੀ ਹੈ, ਆਨਸਰ ਜ਼ਰੂਰ ਲਿਖੋ, ਇਵੈਲੂਏਟ ਜ਼ਰੂਰ ਕਰਵਾਓ, ਸਿਲੇਬਸ ਨਾਲ ਰਿਲੇਸ਼ਨ ਜ਼ਰੂਰ ਰੱਖਿਆ ਕਰੋ। ਮਤਲਬ ਜਦੋਂ ਤੁਹਾਨੂੰ ਸਿਲੇਬਸ ਯਾਦ ਹੋਵੇ, ਜੀ ਐਸ ਟੂ ਦਾ ਆਨਸਰ ਲਿਖਣ ਲੱਗੇ ਹੋ, ਜਿੰਨੇ ਕੁ ਟੌਪਿਕ ਉਹ 'ਚ ਹੈਗੇ ਆ, ਟਰਾਈ ਕਰੋ ਵੀ ਉਹਦੇ ਨਾਲ ਉਹ ਮੈਚ ਹੋ ਜਾਵੇ, ਠੀਕ ਹੈ ਵੀ ਅੱਛਾ ਇਹ ਪੁਆਇੰਟ ਇਹ ਪੁਆਇੰਟ, ਜਿਵੇਂ ਸਾਰੇ ਥੀਮ ਹੋ ਗਏ, ਕਲਚਰਲ ਉਹਦਾ ਇੰਪੈਕਟ ਕੀ ਆ, ਐਨਵਾਇਰਮੈਂਟਲ ਇੰਪੈਕਟ ਕੀ ਆ, ਟੈਕਨੋਲੋਜੀ ਨਾਲ ਕੀ ਰਿਲੇਸ਼ਨ ਹੈਗਾ ਆ, ਪੋਲੀਟੀਕਲ ਉਹਦਾ ਕੀ ਹੈਗਾ, ਜੀਓਗ੍ਰਾਫੀਕਲ ਕੀ ਇੰਪੈਕਟ ਆ। ਸੋ ਉਹ ਜਦੋਂ ਐਂਗਲ ਸਾਡੇ ਦਿਮਾਗ 'ਚ ਆ ਗਏ, ਸੁਸਾਇਟੀ ਨਾਲ ਕੀ ਹੈ ਉਹਦਾ ਇੰਪੈਕਟ ਪੈਂਦਾ, ਸੁਸਾਇਟੀ ਨਾਲ ਕੀ ਉਹਦਾ ਕਨੈਕਸ਼ਨ ਹੈਗਾ ਆ, ਸਾਰਿਆਂ ਨੂੰ ਜੋੜ ਦਿਆ ਕਰੋ ਤੇ ਚੀਜ਼ਾਂ ਬਹੁਤ ਕਲੀਅਰ ਉਹ ਹੋ ਜਾਣਗੀਆਂ ਜੀ। ਇਹਦੇ ਨਾਲ ਫਲੋ ਡਾਇਗਰਾਮ ਦੱਸ ਚੁੱਕਾ ਹਾਂ ਤੇ ਅੰਡਰਲਾਈਨ ਕੀਵਰਡ ਜ਼ਰੂਰ ਕਰਿਆ ਕਰੋ। ਇੱਕ ਹੋਰ ਗੱਲ ਜਿਹੜੀ ਬਹੁਤ ਜ਼ਰੂਰੀ, that is test series. ਮਤਲਬ ਜੇ ਤੁਸੀਂ ਯੂ ਪੀ ਐਸ ਸੀ ਜਾਂ ਪੀ ਸੀ ਐਸ, ਮੈਂ ਹੁਣ ਪੀ ਸੀ ਐਸ ਦੀ ਗੱਲ ਕਰੂੰਗਾ, ਪੀ ਸੀ ਐਸ ਦਾ ਮੇਨਸ ਲਿਖਣਾ ਹੈ ਨਾ, ਤਾਂ ਸੋਚੋਗੇ ਕਿ ਵਿਦਆਊਟ ਟੈਸਟ ਸੀਰੀਜ਼ ਮੈਂ ਕਰ ਲੂੰਗਾ, ਨਹੀਂ, ਪੋਸੀਬਲ ਨਹੀਂ। ਇੱਕ ਤੋਂ ਜ਼ਿਆਦਾ ਲਾ ਲਓ। ਮੈਨੂੰ ਲੱਗਦਾ ਵੀ ਮੈਂ ਸਰ ਆਲਰੇਡੀ ਟੈਸਟ ਸੀਰੀਜ਼ ਜਾਂ ਫੋਰ ਐਗਜ਼ਾਮਪਲ ਅੱਡਾ ਦੀ ਟੈਸਟ ਸੀਰੀਜ਼ ਜੁਆਇਨ ਕੀਤੀ ਆ, ਤੁਹਾਨੂੰ ਲੱਗਦਾ ਕੋਈ ਹੋਰ ਵਧੀਆ ਹੈ, ਜੁਆਇਨ ਕਰੋ। ਮਤਲਬ ਜ਼ਿਆਦਾ ਤੋਂ ਜ਼ਿਆਦਾ ਘੱਟੋ ਘੱਟ ਦੋ ਤੋਂ ਤਿੰਨ ਟੈਸਟ ਸੀਰੀਜ਼ ਜ਼ਰੂਰ ਜੁਆਇਨ ਕਰੋ ਐਂਡ ਅਟੈਂਪਟ ਕਰੋ ਉਹਨਾਂ ਨੂੰ, ਇਵੈਲੂਏਸ਼ਨ ਕਰਵਾਓ ਉਹਨਾਂ ਦੀ, ਉਹਨਾਂ ਦੇ ਮਾਡਲ ਆਨਸਰਸ ਦੇਖੋ, ਇਹ ਬਹੁਤ ਜ਼ਰੂਰੀ ਹੈ। ਸੋ ਟੈਸਟ ਸੀਰੀਜ਼ ਤੋਂ ਬਿਨਾਂ ਤਾਂ ਬਹੁਤ ਔਖਾ ਹੋ ਜਾਊਗਾ, ਟੈਸਟ ਸੀਰੀਜ਼ ਤਾਂ ਮਸਟ ਹੈ ਜੀ। ਐਂਡ ਉਹਦੇ ਵਿੱਚ ਆਪਣੀ ਟੈਸਟ ਸੀਰੀਜ਼ ਦੀ ਗੱਲ ਕਰ ਲਈ, ਆਪਣੇ ਕੋਲੇ ਛੱਬੀ ਟੈਸਟ ਨੇ ਜੋ ਆਪਣੇ ਕੋਲ ਟੈਸਟ ਸੀਰੀਜ਼ ਹੈ ਬੱਚਿਆਂ ਦੇ ਲਈ, ਜਿਹਦੇ ਵਿੱਚੋਂ ਦਸ ਸੈਕਸ਼ਨਲ ਨੇ, ਅੱਠ ਐਫ ਐਲ ਟੀ ਨੇ, ਐਸੇ ਹੈਗੇ ਆ ਚਾਰ ਸਾਡੇ ਕੋਲੇ ਪੰਜਾਬੀ ਤੇ ਇੰਗਲਿਸ਼ ਦੇ ਦੋ ਦੋ। ਹੁਣ ਜਿਹੜੇ ਅੱਠ ਐਫ ਐਲ ਟੀ ਆ, ਇਹਨਾਂ ਵਿੱਚੋਂ ਅਸੀਂ ਇੱਕ ਪੂਰਾ ਸੈੱਟ ਆਫ ਟੈਸਟ ਜਿਹੜਾ ਹੈਗਾ ਆ, ਜਿਹਦੇ ਵਿੱਚ ਕਿ G S one, G S two, three, four, essay, Punjabi ਤੇ ਇੰਗਲਿਸ਼, ਇਹ ਪੂਰੇ ਸੱਤ ਪੇਪਰ ਲਗਾਤਾਰ ਸੱਤ ਦਿਨ ਲਵਾਂਗੇ ਐਗਜ਼ਾਮ ਤੋਂ ਪਹਿਲਾਂ ਹਫਤਾ। ਮਤਲਬ ਜਿਵੇਂ ਦਾ ਐਗਜ਼ਾਮ ਤੁਹਾਡਾ ਹੋਊਗਾ ਨਾ ਵੀ ਇੱਕ ਤਰੀਕ ਤੋਂ ਲੈ ਕੇ ਦਸ ਤੱਕ ਤੁਸੀਂ ਪੇਪਰ ਦੇਣੇ ਆ, ਸੇਮ ਉਹੀ ਪੈਟਰਨ ਦੇ ਉੱਤੇ ਹਫਤਾ ਪਹਿਲਾਂ ਉਸ ਐਗਜ਼ਾਮ ਤੋਂ ਤੁਹਾਡਾ ਇੱਕ ਟੈਸਟ ਹੋਊਗਾ। ਜਿਵੇਂ ਇੱਕ ਦਿਨ ਜੀ ਐਸ ਵਨ ਹੋ ਗਿਆ, ਅਗਲੇ ਦਿਨ ਜੀ ਐਸ ਟੂ ਹੋਊਗਾ, ਸੇਮ ਟਾਈਮ ਢਾਈ ਤੋਂ ਸਾਢੇ ਪੰਜ ਵਾਲਾ। ਸੋ ਤੁਸੀਂ ਘਰੇ ਬੈਠ ਕੇ ਦੇਣਾ ਚਾਹੁੰਦੇ ਹੋ ਤਾਂ ਗੁੱਡ ਆ, ਜੇ ਸਾਡੇ ਨਾਲ ਚੰਡੀਗੜ੍ਹ ਆਫਿਸ ਆ ਕੇ ਦੇਣਾ ਚਾਹੁੰਦੇ ਹੋ ਤਾਂ ਵੀ ਗੁੱਡ ਆ ਜੀ। ਹੁਣ ਇਹ ਟੈਸਟ ਸੀਰੀਜ਼ ਜੁਆਇਨ ਕਿੱਦਾਂ ਕਰ ਸਕਦੇ ਹੋ, ਟੈਸਟ ਤੁਸੀਂ ਕਿੱਦਾਂ ਦੇ ਸਕਦੇ ਹੋ? ਇਹ ਜਿਹੜਾ ਅਖੀਰਲੇ ਹਫਤੇ ਦੇ ਵਿੱਚ ਇੱਕ ਪੂਰਾ ਸੈੱਟ ਆਫ ਟੈਸਟ ਹੋਣਾ ਆ, that is ਤੁਹਾਡੀ ਮੇਨਸ ਦੀ ਅਸਲ ਤਿਆਰੀ ਇਹ ਦੱਸੂਗਾ ਵੀ ਕਿੱਥੇ ਕਮੀਆਂ ਹੈਗੀਆਂ ਨੇ। ਉਦੋਂ ਦਾ ਹਫਤਾ ਕਹੂਗਾ, ਆਪਾਂ ਹਫਤੇ ਵਿੱਚ ਉਹ ਵੀ ਚੀਜ਼ਾਂ ਇੰਪਰੂਵਮੈਂਟ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਕਿ ਹੁਣ ਤੋਂ ਤੁਸੀਂ ਪੜ੍ਹ ਹੀ ਰਹੇ ਹੋ। ਸੋ ਇਸ ਕਰਕੇ ਹੁਣ ਟੈਸਟ ਸੀਰੀਜ਼ ਨੂੰ ਜੁਆਇਨ ਕਰਨ ਦੀ ਗੱਲ ਕਰ ਲਈਏ ਤਾਂ ਜੇ ਤਾਂ ਤੁਸੀਂ ਚੰਡੀਗੜ੍ਹ ਆ ਕੇ ਟੈਸਟ ਦੇਣਾ ਚਾਹੁੰਦੇ ਹੋ, ਸੰਡੇ ਟੂ ਸੰਡੇ ਟੈਸਟ ਹੁੰਦੇ ਆ, ਤਾਂ ਆਫਲਾਈਨ ਟੈਸਟ ਸੀਰੀਜ਼ ਜੁਆਇਨ ਕਰ ਸਕਦੇ ਹੋ। ਜੇ ਤੁਸੀਂ ਘਰੇ ਬੈਠ ਕੇ ਟੈਸਟ ਦੇਣਾ ਚਾਹੁੰਦੇ ਹੋ ਤਾਂ ਆਨਲਾਈਨ ਟੈਸਟ ਸੀਰੀਜ਼ ਜੁਆਇਨ ਕਰ ਸਕਦੇ ਹੋ। ਆਫਲਾਈਨ ਦੇ ਵਿੱਚ ਕੀ ਹੋਊਗਾ? ਤੁਸੀਂ ਆਫਿਸ ਦੇ ਵਿੱਚ ਆਓਗੇ, ਤੁਹਾਨੂੰ ਸ਼ੀਟ ਮਿਲੂਗੀ ਜਿੱਥੇ ਆਨਸਰ ਲਿਖਣਾ ਪ੍ਰੋਪਰ ਪੀਪੀਐਸਸੀ ਵਾਲੀ, ਕੁਐਸਚਨ ਪੇਪਰ ਦਿੱਤਾ ਜਾਊਗਾ, ਤੁਸੀਂ ਬੈਠੋ, ਤੁਹਾਡੇ ਸਾਹਮਣੇ ਟਾਈਮਰ ਚਲਾ ਦਿੱਤਾ ਜਾਊਗਾ, ਤੁਸੀਂ ਆਨਸਰ ਉਸ ਟਾਈਮਰ ਦੇ ਵਿੱਚ ਲਿਖੋ, ਪੇਪਰ ਕਰੋ, ਇੱਥੇ ਸਬਮਿਟ ਕਰਾਓ, ਇੱਥੇ ਚੈੱਕ ਹੋ ਕੇ ਤੁਹਾਨੂੰ ਨੈਕਸਟ ਵੀਕ ਜਦੋਂ ਆਉਂਗੇ ਉਹਦੀ ਮੈਂਟਰਸ਼ਿਪ ਤੁਹਾਨੂੰ ਮਿਲ ਜਾਊਗੀ। ਇਹ ਹੋ ਗਿਆ ਆਫਲਾਈਨ। ਇਹਦੇ ਲਈ ਜੋ ਫੀਸ ਹੈਗੀ ਹੈ, ਤੇਰਾਂ ਹਜ਼ਾਰ ਰੁਪਈਆ ਫੀਸ ਹੈ, ਇਹ ਨੰਬਰ ਤੇ ਕਾਲ ਕਰ ਸਕਦੇ ਹੋ। ਆਨਲਾਈਨ ਦੀ ਫੀਸ ਜ਼ਿਆਦਾ ਘੱਟ ਨਹੀਂ ਹੈਗੀ, ਦੋ ਹਜ਼ਾਰ ਦਾ ਫਰਕ ਹੈ, ਲੇਕਿਨ ਉਹ 'ਚ ਹੋਊਗਾ ਕਿ ਸਾਡੇ ਕੋਲੇ ਆਫਲਾਈਨ ਆਨਲਾਈਨ ਦੇ ਵਿੱਚ ਤੁਹਾਨੂੰ ਘਰੇ ਐਪਲੀਕੇਸ਼ਨ ਦੇ ਉੱਤੇ ਕੁਐਸਚਨ ਪੇਪਰ ਮਿਲ ਜਾਊਗਾ, ਸੌਫਟ ਕਾਪੀ ਸ਼ੀਟ ਦੇ ਦਾਂਗੇ, ਤੁਸੀਂ ਪ੍ਰਿੰਟ ਕਢਾ ਲੈਣੀ ਆ, ਘਰੇ ਬੈਠ ਕੇ ਪੇਪਰ ਲਿਖਣਾ ਆ ਤੇ ਉਹਨੂੰ ਆਨਲਾਈਨ ਸਬਮਿਟ ਕਰ ਦੇਣਾ ਤੇ ਆਨਲਾਈਨ ਚੈੱਕ ਹੋ ਕੇ ਤੁਹਾਡੇ ਕੋਲੇ ਪਹੁੰਚ ਜਾਊਗਾ, ਮੈਂਟਰਸ਼ਿਪ ਵੀ ਆਨਲਾਈਨ ਹੋ ਜਾਊਗੀ। ਸੋ ਇਹ ਹੋ ਗਏ ਆਨਲਾਈਨ। ਕੁਐਸਚਨ ਪੇਪਰ ਸੇਮ ਹੋਣਗੇ, ਇਹਦੀ ਫੀਸ ਗਿਆਰਾਂ ਹਜ਼ਾਰ, ਮਤਲਬ ਦੋ ਹਜ਼ਾਰ ਦਾ ਫਰਕ ਹੈ। ਜੇ ਤੁਸੀਂ ਚੰਡੀਗੜ੍ਹ ਦੇ ਨੇੜੇ ਤੇੜੇ ਦੇ ਹੋ ਤਾਂ ਆਫਲਾਈਨ ਜੁਆਇਨ ਕਰ ਸਕਦੇ ਹੋ, ਅਦਰਵਾਈਜ਼ ਆਨਲਾਈਨ ਕਰ ਸਕਦੇ ਹੋ, ਤੁਹਾਡੀ ਇੱਛਾ ਹੈ। ਹਾਂ, ਚੰਡੀਗੜ੍ਹ ਦੇ ਮੈਂ ਐਡਰੈਸ ਦੀ ਗੱਲ ਕਰ ਲਾਂ ਤਾਂ ਆਪਣਾ ਜਿਹੜਾ ਐਡਰੈਸ ਹੈਗਾ, that is Punjab Kesari building, first floor, sector twenty five D, Chandigarh. ਇਹ ਆਪਣਾ ਐਡਰੈਸ ਹੈ ਅੱਡਾ ਚੌਵੀ ਸੱਤ ਦੇ ਆਫਿਸ ਦਾ, ਇੱਥੇ ਵਿਜ਼ਿਟ ਕਰ ਸਕਦੇ ਹੋ ਐਂਡ ਇੱਥੇ ਤੁਹਾਨੂੰ ਜਿਹੜੀ ਹੈਗੀ ਉਹ ਪੂਰੀ ਜਾਣਕਾਰੀ ਪ੍ਰੋਵਾਈਡ ਕੀਤੀ ਜਾਊਗੀ, ਠੀਕ ਹੈ। ਸੋ ਇਹ ਹੋ ਗਿਆ ਐਡਰੈਸ। I hope ਤੁਹਾਨੂੰ ਇਨਫੋਰਮੇਸ਼ਨ ਵਧੀਆ ਲੱਗੀ ਹੋਊਗੀ। ਐਂਡ ਵਧੀਆ ਲੱਗੀ ਨੂੰ ਲਾਈਕ ਜ਼ਰੂਰ ਕਰ ਦਿਓ, ਆਪਣੇ ਦੋਸਤਾਂ ਮਿੱਤਰਾਂ ਤੱਕ ਜ਼ਰੂਰ ਪਹੁੰਚਾ ਦਿਓ ਤੇ ਕੋਸ਼ਿਸ਼ ਕਰੋ ਇਹਨਾਂ ਚੀਜ਼ਾਂ ਨੂੰ ਇੰਪਲੀਮੈਂਟ ਕਰਨ ਦੀ, ਰਿਜ਼ਲਟ ਜ਼ਰੂਰ ਨਿਕਲੂਗਾ। ਮੈਂ ਵਾਅਦਾ ਕਰਦਾ ਤੁਹਾਡੇ ਨਾਲ, ਵਧੀਆ ਰਹੂਗਾ ਤੁਹਾਨੂੰ। ਇਹਨੂੰ ਇੱਕ ਵਾਰ ਅਪਲਾਈ ਕਰੋ ਇਹਨਾਂ ਚੀਜ਼ਾਂ ਨੂੰ, ਤੁਹਾਨੂੰ ਆਪਣੇ ਆਪ ਵਿੱਚ ਫਾਇਦਾ ਜ਼ਰੂਰ ਦੇਖਣ ਨੂੰ ਮਿਲੂਗਾ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।